ਕਿ ਪਹਿਲਗਾਮ ਅੱਤਵਾਦੀ ਹਮਲੇ ਦਾ ਪਾਕਿਸਤਾਨ ਨੂੰ ਕਰਾਰਾ ਜਵਾਬ ਦੇਣ ਦੇ ਲਈ ਭਾਰਤ ਦੀਆਂ ਫੌਜਾਂ ਤਿਆਰ ਨੇ ਔਰ Navy ਦੇ ਵੱਲੋਂ ਮਲਟੀ ਇਨਫਲੂਐਂਸ ਗਰਾਊਂਡ ਮਾਈਨ ਦਾ ਸਫਲਤਾਪੂਰਵਕ ਟੈਸਟ ਕੀਤਾ ਗਿਆ। ਹਾਲਾਂਕਿ ਇਸ ਟੈਸਟ ਦੌਰਾਨ ਵਿਸਫੋਟਕ ਸਮੱਗਰੀ ਘੱਟ ਮਾਤਰਾ ਵਿੱਚ ਯੂਜ਼ ਕੀਤੀ ਗਈ ਔਰ ਸੁਰੱਖਿਆ ਮਾਪਦੰਡਾਂ ਦਾ ਪੂਰਾ ਧਿਆਨ ਰੱਖਿਆ ਗਿਆ। ਦੱਸ ਦਈਏ, D R D O ਨੇ ਸਵਦੇਸ਼ੀ ਤੌਰ ਤੇ ਵਿਕਸਿਤ ਮਲਟੀ ਇਨਫਲੂਐਂਸ ਗਰਾਊਂਡ ਮਾਈਨ ਦਾ ਸਫਲਤਾਪੂਰਵਕ ਟੈਸਟ ਕੀਤਾ ਹੈ। ਇਹ ਮਾਈਨ ਸਮੁੰਦਰ ਦੇ ਹੇਠਾਂ ਦੁਸ਼ਮਣਾਂ ਦੇ ਜਹਾਜ਼ਾਂ ਨੂੰ ਨਿਸ਼ਾਨਾ ਬਣਾਉਣ ਦੇ ਸਮਰੱਥ ਹੈ। ਇਸ ਨੂੰ ਭਾਰਤ ਵਿੱਚ ਪਹਿਲੀ ਵਾਰ ਪੂਰੀ ਤਰ੍ਹਾਂ ਸਵਦੇਸ਼ੀ ਟੈਕਨੋਲੋਜੀ ਦੀ ਵਰਤੋਂ ਕਰਕੇ ਤਿਆਰ ਕੀਤਾ ਗਿਆ ਹੈ। ਇਸ ਦੀ ਵਰਤੋਂ ਜਲ ਸੈਨਾ ਦੀ ਤਾਕਤ ਵਧਾਉਣ ਅਤੇ ਸਮੁੰਦਰੀ ਸੁਰੱਖਿਆ ਨੂੰ ਮਜ਼ਬੂਤ ਕਰਨ ਦੇ ਲਈ ਕੀਤੀ ਜਾਏਗੀ। ਇਸ ਤੋਂ ਪਹਿਲਾਂ ਜਲ ਸੈਨਾ ਨੇ ਚੌਵੀ ਅਪ੍ਰੈਲ ਨੂੰ I N S ਸੂਰਤ ਤੋਂ ਮਿਜ਼ਾਈਲ ਦਾ ਪ੍ਰੀਖਣ ਕੀਤਾ ਸੀ। ਜਲ ਸੈਨਾ ਨੇ ਸਮੁੰਦਰ ਵਿੱਚ ਤੈਰ ਰਹੇ ਇੱਕ ਛੋਟੇ ਨਿਸ਼ਾਨੇ ਨੂੰ ਤਬਾਹ ਕੀਤਾ। ਉਸੇ ਦਿਨ I N S ਸੂਰਤ ਨੂੰ ਗੁਜਰਾਤ ਦੇ ਸੂਰਤ ਵਿੱਚ ਦਮਨ ਸੀ ਫੇਸ 'ਚ ਤਾਇਨਾਤ ਕੀਤਾ ਗਿਆ ਸੀ। ਉਸ ਜੰਗੀ ਜਹਾਜ਼ ਦੀ ਲੰਬਾਈ ਇੱਕ ਸੌ ਚੌਂਹਠ ਮੀਟਰ ਹੈ ਅਤੇ ਭਾਰ ਚੁਹੱਤਰ ਸੌ ਟਨ ਹੈ ਅਤੇ ਇਸ ਦੀ ਰਫ਼ਤਾਰ ਛਪੰਜਾ ਕਿਲੋਮੀਟਰ ਪ੍ਰਤੀ ਘੰਟਾ ਹੈ। ਇਹ ਅਤੀ ਆਧੁਨਿਕ ਹਥਿਆਰਾਂ ਬ੍ਰਹਮੋਸ ਅਤੇ ਬਰਾਕ ਅੱਠ ਮਿਜ਼ਾਈਲਾਂ ਅਤੇ ਏ ਆਈ ਆਧਾਰਿਤ ਸੈਂਸਰ ਪ੍ਰਣਾਲੀਆਂ ਦੇ ਨਾਲ ਲੈਸ ਹੈ। ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਦੇ ਵੱਲੋਂ ਤਿੰਨੋਂ ਸੈਨਾਵਾਂ ਦੇ ਮੁਖੀਆਂ ਦੇ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਖੁੱਲ੍ਹੀ ਛੁੱਟੀ ਦੇ ਦਿੱਤੀ ਗਈ ਸੀ, ਉੱਥੇ ਦੱਸ ਦਈਏ ਕਿ ਫੌਜ ਦੇ ਵੱਲੋਂ ਜੰਗੀ ਅਭਿਆਸ ਵੀ ਸ਼ੁਰੂ ਕਰ ਦਿੱਤੇ ਗਏ ਨੇ। ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਪਹਿਲਗਾਮ ਅੱਤਵਾਦੀ ਹਮਲੇ ਦਾ ਪਾਕਿਸਤਾਨ ਨੂੰ ਕਰਾਰਾ ਜਵਾਬ ਦੇਣ ਦੇ ਲਈ ਭਾਰਤ ਦੀਆਂ ਫੌਜਾਂ ਤਿਆਰ ਨੇ ਔਰ Navy ਦੇ ਵੱਲੋਂ ਮਲਟੀ ਇਨਫਲੂਐਂਸ ਗਰਾਊਂਡ ਮਾਈਨ ਦਾ ਸਫਲਤਾਪੂਰਵਕ ਟੈਸਟ ਕੀਤਾ ਗਿਆ। ਹਾਲਾਂਕਿ ਇਸ ਟੈਸਟ ਦੌਰਾਨ ਵਿਸਫੋਟਕ ਸਮੱਗਰੀ ਘੱਟ ਮਾਤਰਾ ਵਿੱਚ ਯੂਜ਼ ਕੀਤੀ ਗਈ ਔਰ ਸੁਰੱਖਿਆ ਮਾਪਦੰਡਾਂ ਦਾ ਪੂਰਾ ਧਿਆਨ ਰੱਖਿਆ ਗਿਆ। ਦੱਸ ਦਈਏ, D R D O ਨੇ ਸਵਦੇਸ਼ੀ ਤੌਰ ਤੇ ਵਿਕਸਿਤ ਮਲਟੀ ਇਨਫਲੂਐਂਸ ਗਰਾਊਂਡ ਮਾਈਨ ਦਾ ਸਫਲਤਾਪੂਰਵਕ ਟੈਸਟ ਕੀਤਾ ਹੈ। ਇਹ ਮਾਈਨ ਸਮੁੰਦਰ ਦੇ ਹੇਠਾਂ ਦੁਸ਼ਮਣਾਂ ਦੇ ਜਹਾਜ਼ਾਂ ਨੂੰ ਨਿਸ਼ਾਨਾ ਬਣਾਉਣ ਦੇ ਸਮਰੱਥ ਹੈ। ਇਸ ਨੂੰ ਭਾਰਤ ਵਿੱਚ ਪਹਿਲੀ ਵਾਰ ਪੂਰੀ ਤਰ੍ਹਾਂ ਸਵਦੇਸ਼ੀ ਟੈਕਨੋਲੋਜੀ ਦੀ ਵਰਤੋਂ ਕਰਕੇ ਤਿਆਰ ਕੀਤਾ ਗਿਆ ਹੈ। ਇਸ ਦੀ ਵਰਤੋਂ ਜਲ ਸੈਨਾ ਦੀ ਤਾਕਤ ਵਧਾਉਣ ਅਤੇ ਸਮੁੰਦਰੀ ਸੁਰੱਖਿਆ ਨੂੰ ਮਜ਼ਬੂਤ ਕਰਨ ਦੇ ਲਈ ਕੀਤੀ ਜਾਏਗੀ। ਇਸ ਤੋਂ ਪਹਿਲਾਂ ਜਲ ਸੈਨਾ ਨੇ ਚੌਵੀ ਅਪ੍ਰੈਲ ਨੂੰ I N S ਸੂਰਤ ਤੋਂ ਮਿਜ਼ਾਈਲ ਦਾ ਪ੍ਰੀਖਣ ਕੀਤਾ ਸੀ। ਜਲ ਸੈਨਾ ਨੇ ਸਮੁੰਦਰ ਵਿੱਚ ਤੈਰ ਰਹੇ ਇੱਕ ਛੋਟੇ ਨਿਸ਼ਾਨੇ ਨੂੰ ਤਬਾਹ ਕੀਤਾ। ਉਸੇ ਦਿਨ ਆਈ ਐਨ ਐਸ ਸੂਰਤ ਨੂੰ ਗੁਜਰਾਤ ਦੇ ਸੂਰਤ ਵਿੱਚ ਦਮਨ ਸੀ ਫੇਸ 'ਚ ਤਾਇਨਾਤ ਕੀਤਾ ਗਿਆ ਸੀ। ਉਸ ਜੰਗੀ ਜਹਾਜ਼ ਦੀ ਲੰਬਾਈ ਇੱਕ ਸੌ ਚੌਂਹਠ ਮੀਟਰ ਹੈ ਅਤੇ ਭਾਰ ਚੁਹੱਤਰ ਸੌ ਟਨ ਹੈ ਅਤੇ ਇਸ ਦੀ ਰਫ਼ਤਾਰ ਛਪੰਜਾ ਕਿਲੋਮੀਟਰ ਪ੍ਰਤੀ ਘੰਟਾ ਹੈ। ਇਹ ਅਤੀ ਆਧੁਨਿਕ ਹਥਿਆਰਾਂ ਬ੍ਰਹਮੋਸ ਅਤੇ ਬਰਾਕ ਅੱਠ ਮਿਜ਼ਾਈਲਾਂ ਅਤੇ ਏ ਆਈ ਆਧਾਰਿਤ ਸੈਂਸਰ ਪ੍ਰਣਾਲੀਆਂ ਦੇ ਨਾਲ ਲੈਸ ਹੈ। ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਦੇ ਵੱਲੋਂ ਤਿੰਨੋਂ ਸੈਨਾਵਾਂ ਦੇ ਮੁਖੀਆਂ ਦੇ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਖੁੱਲ੍ਹੀ ਛੁੱਟੀ ਦੇ ਦਿੱਤੀ ਗਈ ਸੀ, ਉੱਥੇ ਦੱਸ ਦਈਏ ਕਿ ਫੌਜ ਦੇ ਵੱਲੋਂ ਜੰਗੀ ਅਭਿਆਸ ਵੀ ਸ਼ੁਰੂ ਕਰ ਦਿੱਤੇ ਗਏ ਨੇ। ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਪਹਿਲਗਾਮ ਅੱਤਵਾਦੀ ਹਮਲੇ ਦਾ ਪਾਕਿਸਤਾਨ ਨੂੰ ਕਰਾਰਾ ਜਵਾਬ ਦੇਣ ਦੇ ਲਈ ਭਾਰਤ ਦੀਆਂ ਫੌਜਾਂ ਤਿਆਰ ਨੇ ਔਰ Navy ਦੇ ਵੱਲੋਂ ਮਲਟੀ ਇਨਫਲੂਐਂਸ ਗਰਾਊਂਡ ਮਾਈਨ ਦਾ ਸਫਲਤਾਪੂਰਵਕ ਟੈਸਟ ਕੀਤਾ ਗਿਆ। ਹਾਲਾਂਕਿ ਇਸ ਟੈਸਟ ਦੌਰਾਨ ਵਿਸਫੋਟਕ ਸਮੱਗਰੀ ਘੱਟ ਮਾਤਰਾ ਵਿੱਚ ਯੂਜ਼ ਕੀਤੀ ਗਈ ਔਰ ਸੁਰੱਖਿਆ ਮਾਪਦੰਡਾਂ ਦਾ ਪੂਰਾ ਧਿਆਨ ਰੱਖਿਆ ਗਿਆ। ਦੱਸ ਦਈਏ ਡੀ ਆਰ ਡੀ ਓ ਨੇ ਸਵਦੇਸ਼ੀ ਤੌਰ ਤੇ ਵਿਕਸਿਤ ਮਲਟੀ ਇਨਫਲੂਐਂਸ ਗਰਾਊਂਡ ਮਾਈਨ ਦਾ ਸਫਲਤਾਪੂਰਵਕ ਟੈਸਟ ਕੀਤਾ ਹੈ। ਇਹ ਮਾਈਨ ਸਮੁੰਦਰ ਦੇ ਹੇਠਾਂ ਦੁਸ਼ਮਣਾਂ ਦੇ ਜਹਾਜ਼ਾਂ ਨੂੰ ਨਿਸ਼ਾਨਾ ਬਣਾਉਣ ਦੇ ਸਮਰੱਥ ਹੈ। ਇਸ ਨੂੰ ਭਾਰਤ ਵਿੱਚ ਪਹਿਲੀ ਵਾਰ ਪੂਰੀ ਤਰ੍ਹਾਂ ਸਵਦੇਸ਼ੀ ਟੈਕਨੋਲੋਜੀ ਦੀ ਵਰਤੋਂ ਕਰਕੇ ਤਿਆਰ ਕੀਤਾ ਗਿਆ ਹੈ। ਇਸ ਦੀ ਵਰਤੋਂ ਜਲ ਸੈਨਾ ਦੀ ਤਾਕਤ ਵਧਾਉਣ ਅਤੇ ਸਮੁੰਦਰੀ ਸੁਰੱਖਿਆ ਨੂੰ ਮਜ਼ਬੂਤ ਕਰਨ ਦੇ ਲਈ ਕੀਤੀ ਜਾਏਗੀ। ਇਸ ਤੋਂ ਪਹਿਲਾਂ ਜਲ ਸੈਨਾ ਨੇ ਚੌਵੀ ਅਪ੍ਰੈਲ ਨੂੰ ਆਈ ਐਨ ਐਸ ਸੂਰਤ ਤੋਂ ਮਿਜ਼ਾਈਲ ਦਾ ਪ੍ਰੀਖਣ ਕੀਤਾ ਸੀ। ਜਲ ਸੈਨਾ ਨੇ ਸਮੁੰਦਰ ਵਿੱਚ ਤੈਰ ਰਹੇ ਇੱਕ ਛੋਟੇ ਨਿਸ਼ਾਨੇ ਨੂੰ ਤਬਾਹ ਕੀਤਾ। ਉਸੇ ਦਿਨ ਆਈ ਐਨ ਐਸ ਸੂਰਤ ਨੂੰ ਗੁਜਰਾਤ ਦੇ ਸੂਰਤ ਵਿੱਚ ਦਮਨ ਸੀ ਫੇਸ 'ਚ ਤਾਇਨਾਤ ਕੀਤਾ ਗਿਆ ਸੀ। ਉਸ ਜੰਗੀ ਜਹਾਜ਼ ਦੀ ਲੰਬਾਈ ਇੱਕ ਸੌ ਚੌਂਹਠ ਮੀਟਰ ਹੈ ਅਤੇ ਭਾਰ ਚੁਹੱਤਰ ਸੌ ਟਨ ਹੈ ਅਤੇ ਇਸ ਦੀ ਰਫ਼ਤਾਰ ਛਪੰਜਾ ਕਿਲੋਮੀਟਰ ਪ੍ਰਤੀ ਘੰਟਾ ਹੈ। ਇਹ ਅਤੀ ਆਧੁਨਿਕ ਹਥਿਆਰਾਂ ਬ੍ਰਹਮੋਸ ਅਤੇ ਬਰਾਕ ਅੱਠ ਮਿਜ਼ਾਈਲਾਂ ਅਤੇ ਏ ਆਈ ਆਧਾਰਿਤ ਸੈਂਸਰ ਪ੍ਰਣਾਲੀਆਂ ਦੇ ਨਾਲ ਲੈਸ ਹੈ। ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਦੇ ਵੱਲੋਂ ਤਿੰਨੋਂ ਸੈਨਾਵਾਂ ਦੇ ਮੁਖੀਆਂ ਦੇ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਖੁੱਲ੍ਹੀ ਛੁੱਟੀ ਦੇ ਦਿੱਤੀ ਗਈ ਸੀ, ਉੱਥੇ ਦੱਸ ਦਈਏ ਕਿ ਫੌਜ ਦੇ ਵੱਲੋਂ ਜੰਗੀ ਅਭਿਆਸ ਵੀ ਸ਼ੁਰੂ ਕਰ ਦਿੱਤੇ ਗਏ ਨੇ। ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਪਹਿਲਗਾਮ ਅੱਤਵਾਦੀ ਹਮਲੇ ਦਾ ਪਾਕਿਸਤਾਨ ਨੂੰ ਕਰਾਰਾ ਜਵਾਬ ਦੇਣ ਦੇ ਲਈ ਭਾਰਤ ਦੀਆਂ ਫੌਜਾਂ ਤਿਆਰ ਨੇ ਔਰ Navy ਦੇ ਵੱਲੋਂ ਮਲਟੀ ਇਨਫਲੂਐਂਸ ਗਰਾਊਂਡ ਮਾਈਨ ਦਾ ਸਫਲਤਾਪੂਰਵਕ ਟੈਸਟ ਕੀਤਾ ਗਿਆ। ਹਾਲਾਂਕਿ ਇਸ ਟੈਸਟ ਦੌਰਾਨ ਵਿਸਫੋਟਕ ਸਮੱਗਰੀ ਘੱਟ ਮਾਤਰਾ ਵਿੱਚ ਯੂਜ਼ ਕੀਤੀ ਗਈ ਔਰ ਸੁਰੱਖਿਆ ਮਾਪਦੰਡਾਂ ਦਾ ਪੂਰਾ ਧਿਆਨ ਰੱਖਿਆ ਗਿਆ। ਦੱਸ ਦਈਏ, D R D O ਨੇ ਸਵਦੇਸ਼ੀ ਤੌਰ ਤੇ ਵਿਕਸਿਤ ਮਲਟੀ ਇਨਫਲੂਐਂਸ ਗਰਾਊਂਡ ਮਾਈਨ ਦਾ ਸਫਲਤਾਪੂਰਵਕ ਟੈਸਟ ਕੀਤਾ ਹੈ। ਇਹ ਮਾਈਨ ਸਮੁੰਦਰ ਦੇ ਹੇਠਾਂ ਦੁਸ਼ਮਣਾਂ ਦੇ ਜਹਾਜ਼ਾਂ ਨੂੰ ਨਿਸ਼ਾਨਾ ਬਣਾਉਣ ਦੇ ਸਮਰੱਥ ਹੈ। ਇਸ ਨੂੰ ਭਾਰਤ ਵਿੱਚ ਪਹਿਲੀ ਵਾਰ ਪੂਰੀ ਤਰ੍ਹਾਂ ਸਵਦੇਸ਼ੀ ਟੈਕਨੋਲੋਜੀ ਦੀ ਵਰਤੋਂ ਕਰਕੇ ਤਿਆਰ ਕੀਤਾ ਗਿਆ ਹੈ। ਇਸ ਦੀ ਵਰਤੋਂ ਜਲ ਸੈਨਾ ਦੀ ਤਾਕਤ ਵਧਾਉਣ ਅਤੇ ਸਮੁੰਦਰੀ ਸੁਰੱਖਿਆ ਨੂੰ ਮਜ਼ਬੂਤ ਕਰਨ ਦੇ ਲਈ ਕੀਤੀ ਜਾਏਗੀ। ਇਸ ਤੋਂ ਪਹਿਲਾਂ ਜਲ ਸੈਨਾ ਨੇ ਚੌਵੀ ਅਪ੍ਰੈਲ ਨੂੰ I N S ਸੂਰਤ ਤੋਂ ਮਿਜ਼ਾਈਲ ਦਾ ਪ੍ਰੀਖਣ ਕੀਤਾ ਸੀ। ਜਲ ਸੈਨਾ ਨੇ ਸਮੁੰਦਰ ਵਿੱਚ ਤੈਰ ਰਹੇ ਇੱਕ ਛੋਟੇ ਨਿਸ਼ਾਨੇ ਨੂੰ ਤਬਾਹ ਕੀਤਾ। ਉਸੇ ਦਿਨ I N S ਸੂਰਤ ਨੂੰ ਗੁਜਰਾਤ ਦੇ ਸੂਰਤ ਵਿੱਚ ਦਮਨ ਸੀ ਫੇਸ 'ਚ ਤਾਇਨਾਤ ਕੀਤਾ ਗਿਆ ਸੀ। ਉਸ ਜੰਗੀ ਜਹਾਜ਼ ਦੀ ਲੰਬਾਈ ਇੱਕ ਸੌ ਚੌਂਹਠ ਮੀਟਰ ਹੈ ਅਤੇ ਭਾਰ ਚੁਹੱਤਰ ਸੌ ਟਨ ਹੈ ਅਤੇ ਇਸ ਦੀ ਰਫ਼ਤਾਰ ਛਪੰਜਾ ਕਿਲੋਮੀਟਰ ਪ੍ਰਤੀ ਘੰਟਾ ਹੈ। ਇਹ ਅਤੀ ਆਧੁਨਿਕ ਹਥਿਆਰਾਂ ਬ੍ਰਹਮੋਸ ਅਤੇ ਬਰਾਕ ਅੱਠ ਮਿਜ਼ਾਈਲਾਂ ਅਤੇ ਏ ਆਈ ਆਧਾਰਿਤ ਸੈਂਸਰ ਪ੍ਰਣਾਲੀਆਂ ਦੇ ਨਾਲ ਲੈਸ ਹੈ। ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਦੇ ਵੱਲੋਂ ਤਿੰਨੋਂ ਸੈਨਾਵਾਂ ਦੇ ਮੁਖੀਆਂ ਦੇ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਖੁੱਲ੍ਹੀ ਛੁੱਟੀ ਦੇ ਦਿੱਤੀ ਗਈ ਸੀ, ਉੱਥੇ ਦੱਸ ਦਈਏ ਕਿ ਫੌਜ ਦੇ ਵੱਲੋਂ ਜੰਗੀ ਅਭਿਆਸ ਵੀ ਸ਼ੁਰੂ ਕਰ ਦਿੱਤੇ ਗਏ ਨੇ। ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਪਹਿਲਗਾਮ ਅੱਤਵਾਦੀ ਹਮਲੇ ਦਾ ਪਾਕਿਸਤਾਨ ਨੂੰ ਕਰਾਰਾ ਜਵਾਬ ਦੇਣ ਦੇ ਲਈ ਭਾਰਤ ਦੀਆਂ ਫੌਜਾਂ ਤਿਆਰ ਨੇ ਔਰ Navy ਦੇ ਵੱਲੋਂ ਮਲਟੀ ਇਨਫਲੂਐਂਸ ਗਰਾਊਂਡ ਮਾਈਨ ਦਾ ਸਫਲਤਾਪੂਰਵਕ ਟੈਸਟ ਕੀਤਾ ਗਿਆ। ਹਾਲਾਂਕਿ ਇਸ ਟੈਸਟ ਦੌਰਾਨ ਵਿਸਫੋਟਕ ਸਮੱਗਰੀ ਘੱਟ ਮਾਤਰਾ ਵਿੱਚ ਯੂਜ਼ ਕੀਤੀ ਗਈ ਔਰ ਸੁਰੱਖਿਆ ਮਾਪਦੰਡਾਂ ਦਾ ਪੂਰਾ ਧਿਆਨ ਰੱਖਿਆ ਗਿਆ। ਦੱਸ ਦਈਏ, D R D O ਨੇ ਸਵਦੇਸ਼ੀ ਤੌਰ ਤੇ ਵਿਕਸਿਤ ਮਲਟੀ ਇਨਫਲੂਐਂਸ ਗਰਾਊਂਡ ਮਾਈਨ ਦਾ ਸਫਲਤਾਪੂਰਵਕ ਟੈਸਟ ਕੀਤਾ ਹੈ। ਇਹ ਮਾਈਨ ਸਮੁੰਦਰ ਦੇ ਹੇਠਾਂ ਦੁਸ਼ਮਣਾਂ ਦੇ ਜਹਾਜ਼ਾਂ ਨੂੰ ਨਿਸ਼ਾਨਾ ਬਣਾਉਣ ਦੇ ਸਮਰੱਥ ਹੈ। ਇਸ ਨੂੰ ਭਾਰਤ ਵਿੱਚ ਪਹਿਲੀ ਵਾਰ ਪੂਰੀ ਤਰ੍ਹਾਂ ਸਵਦੇਸ਼ੀ ਟੈਕਨੋਲੋਜੀ ਦੀ ਵਰਤੋਂ ਕਰਕੇ ਤਿਆਰ ਕੀਤਾ ਗਿਆ ਹੈ। ਇਸ ਦੀ ਵਰਤੋਂ ਜਲ ਸੈਨਾ ਦੀ ਤਾਕਤ ਵਧਾਉਣ ਅਤੇ ਸਮੁੰਦਰੀ ਸੁਰੱਖਿਆ ਨੂੰ ਮਜ਼ਬੂਤ ਕਰਨ ਦੇ ਲਈ ਕੀਤੀ ਜਾਏਗੀ। ਇਸ ਤੋਂ ਪਹਿਲਾਂ ਜਲ ਸੈਨਾ ਨੇ ਚੌਵੀ ਅਪ੍ਰੈਲ ਨੂੰ I N S ਸੂਰਤ ਤੋਂ ਮਿਜ਼ਾਈਲ ਦਾ ਪ੍ਰੀਖਣ ਕੀਤਾ ਸੀ। ਜਲ ਸੈਨਾ ਨੇ ਸਮੁੰਦਰ ਵਿੱਚ ਤੈਰ ਰਹੇ ਇੱਕ ਛੋਟੇ ਨਿਸ਼ਾਨੇ ਨੂੰ ਤਬਾਹ ਕੀਤਾ।
ਉਸੇ ਦਿਨ ਆਈਐਨਐਸ ਸੂਰਤ ਨੂੰ ਗੁਜਰਾਤ ਦੇ ਸੂਰਤ ਵਿੱਚ ਦਮਨ ਸੀ ਫੇਸ 'ਚ ਤਾਇਨਾਤ ਕੀਤਾ ਗਿਆ ਸੀ। ਉਸ ਜੰਗੀ ਜਹਾਜ਼ ਦੀ ਲੰਬਾਈ ਇੱਕ ਸੌ ਚੌਂਹਠ ਮੀਟਰ ਹੈ ਅਤੇ ਭਾਰ ਚੁਹੱਤਰ ਸੌ ਟਨ ਹੈ ਅਤੇ ਇਸ ਦੀ ਰਫ਼ਤਾਰ ਛਪੰਜਾ ਕਿਲੋਮੀਟਰ ਪ੍ਰਤੀ ਘੰਟਾ ਹੈ। ਇਹ ਅਤੀ ਆਧੁਨਿਕ ਹਥਿਆਰਾਂ ਬ੍ਰਹਮੋਸ ਅਤੇ ਬਰਾਕ ਅੱਠ ਮਿਜ਼ਾਈਲਾਂ ਅਤੇ ਏ ਆਈ ਆਧਾਰਿਤ ਸੈਂਸਰ ਪ੍ਰਣਾਲੀਆਂ ਦੇ ਨਾਲ ਲੈਸ ਹੈ। ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਦੇ ਵੱਲੋਂ ਤਿੰਨੋਂ ਸੈਨਾਵਾਂ ਦੇ ਮੁਖੀਆਂ ਦੇ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਖੁੱਲੀ ਛੁੱਟੀ ਦੇ ਦਿੱਤੀ ਗਈ ਸੀ, ਉੱਥੇ ਦੱਸ ਦਈਏ ਕਿ ਫੌਜ ਦੇ ਵੱਲੋਂ ਜੰਗੀ ਅਭਿਆਸ ਵੀ ਸ਼ੁਰੂ ਕਰ ਦਿੱਤੇ ਗਏ ਨੇ। ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਪਹਿਲਗਾਮ ਅੱਤਵਾਦੀ ਹਮਲੇ ਦਾ ਪਾਕਿਸਤਾਨ ਨੂੰ ਕਰਾਰਾ ਜਵਾਬ ਦੇਣ ਦੇ ਲਈ ਭਾਰਤ ਦੀਆਂ ਫੌਜਾਂ ਤਿਆਰ ਨੇ ਔਰ Navy ਦੇ ਵੱਲੋਂ ਮਲਟੀ ਇਨਫਲੂਐਂਸ ਗਰਾਊਂਡ ਮਾਈਨ ਦਾ ਸਫਲਤਾਪੂਰਵਕ ਟੈਸਟ ਕੀਤਾ ਗਿਆ। ਹਾਲਾਂਕਿ ਇਸ ਟੈਸਟ ਦੌਰਾਨ ਵਿਸਫੋਟਕ ਸਮੱਗਰੀ ਘੱਟ ਮਾਤਰਾ ਵਿੱਚ ਯੂਜ਼ ਕੀਤੀ ਗਈ ਔਰ ਸੁਰੱਖਿਆ ਮਾਪਦੰਡਾਂ ਦਾ ਪੂਰਾ ਧਿਆਨ ਰੱਖਿਆ ਗਿਆ। ਦੱਸ ਦਈਏ, ਡੀ ਆਰ ਡੀ ਓ ਨੇ ਸਵਦੇਸ਼ੀ ਤੌਰ ਤੇ ਵਿਕਸਿਤ ਮਲਟੀ ਇਨਫਲੂਐਂਸ ਗਰਾਊਂਡ ਮਾਈਨ ਦਾ ਸਫਲਤਾਪੂਰਵਕ ਟੈਸਟ ਕੀਤਾ ਹੈ। ਇਹ ਮਾਈਨ ਸਮੁੰਦਰ ਦੇ ਹੇਠਾਂ ਦੁਸ਼ਮਣਾਂ ਦੇ ਜਹਾਜ਼ਾਂ ਨੂੰ ਨਿਸ਼ਾਨਾ ਬਣਾਉਣ ਦੇ ਸਮਰੱਥ ਹੈ। ਇਸ ਨੂੰ ਭਾਰਤ ਵਿੱਚ ਪਹਿਲੀ ਵਾਰ ਪੂਰੀ ਤਰ੍ਹਾਂ ਸਵਦੇਸ਼ੀ ਟੈਕਨੋਲੋਜੀ ਦੀ ਵਰਤੋਂ ਕਰਕੇ ਤਿਆਰ ਕੀਤਾ ਗਿਆ ਹੈ। ਇਸ ਦੀ ਵਰਤੋਂ ਜਲ ਸੈਨਾ ਦੀ ਤਾਕਤ ਵਧਾਉਣ ਅਤੇ ਸਮੁੰਦਰੀ ਸੁਰੱਖਿਆ ਨੂੰ ਮਜ਼ਬੂਤ ਕਰਨ ਦੇ ਲਈ ਕੀਤੀ ਜਾਏਗੀ। ਇਸ ਤੋਂ ਪਹਿਲਾਂ ਜਲ ਸੈਨਾ ਨੇ ਚੌਵੀ ਅਪ੍ਰੈਲ ਨੂੰ ਆਈਐਨਐਸ ਸੂਰਤ ਤੋਂ ਮਿਜ਼ਾਈਲ ਦਾ ਪ੍ਰੀਖਣ ਕੀਤਾ ਸੀ। ਜਲ ਸੈਨਾ ਨੇ ਸਮੁੰਦਰ ਵਿੱਚ ਤੈਰ ਰਹੇ ਇੱਕ ਛੋਟੇ ਨਿਸ਼ਾਨੇ ਨੂੰ ਤਬਾਹ ਕੀਤਾ। ਉਸੇ ਦਿਨ ਆਈਐਨਐਸ ਸੂਰਤ ਨੂੰ ਗੁਜਰਾਤ ਦੇ ਸੂਰਤ ਵਿੱਚ ਦਮਨ ਸੀ ਫੇਸ 'ਚ ਤਾਇਨਾਤ ਕੀਤਾ ਗਿਆ ਸੀ। ਉਸ ਜੰਗੀ ਜਹਾਜ਼ ਦੀ ਲੰਬਾਈ ਇੱਕ ਸੌ ਚੌਂਹਠ ਮੀਟਰ ਹੈ ਅਤੇ ਭਾਰ ਚੁਹੱਤਰ ਸੌ ਟਨ ਹੈ ਅਤੇ ਇਸ ਦੀ ਰਫ਼ਤਾਰ ਛਪੰਜਾ ਕਿਲੋਮੀਟਰ ਪ੍ਰਤੀ ਘੰਟਾ ਹੈ। ਇਹ ਅਤੀ ਆਧੁਨਿਕ ਹਥਿਆਰਾਂ ਬ੍ਰਹਮੋਸ ਅਤੇ ਬਰਾਕ ਅੱਠ ਮਿਜ਼ਾਈਲਾਂ ਅਤੇ ਏ ਆਈ ਆਧਾਰਿਤ ਸੈਂਸਰ ਪ੍ਰਣਾਲੀਆਂ ਦੇ ਨਾਲ ਲੈਸ ਹੈ। ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਦੇ ਵੱਲੋਂ ਤਿੰਨੋਂ ਸੈਨਾਵਾਂ ਦੇ ਮੁਖੀਆਂ ਦੇ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਖੁੱਲੀ ਛੁੱਟੀ ਦੇ ਦਿੱਤੀ ਗਈ ਸੀ, ਉੱਥੇ ਦੱਸ ਦਈਏ ਕਿ ਫੌਜ ਦੇ ਵੱਲੋਂ ਜੰਗੀ ਅਭਿਆਸ ਵੀ ਸ਼ੁਰੂ ਕਰ ਦਿੱਤੇ ਗਏ ਨੇ। ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਪਹਿਲਗਾਮ ਅੱਤਵਾਦੀ ਹਮਲੇ ਦਾ ਪਾਕਿਸਤਾਨ ਨੂੰ ਕਰਾਰਾ ਜਵਾਬ ਦੇਣ ਦੇ ਲਈ ਭਾਰਤ ਦੀਆਂ ਫੌਜਾਂ ਤਿਆਰ ਨੇ ਔਰ Navy ਦੇ ਵੱਲੋਂ ਮਲਟੀ ਗਰਾਊਂਡ ਮਾਈਨ ਦਾ ਸਫਲਤਾਪੂਰਵਕ ਟੈਸਟ ਕੀਤਾ ਗਿਆ। ਹਾਲਾਂਕਿ ਇਸ ਟੈਸਟ ਦੌਰਾਨ ਵਿਸਫੋਟਕ ਸਮੱਗਰੀ ਘੱਟ ਮਾਤਰਾ ਵਿੱਚ ਯੂਜ਼ ਕੀਤੀ ਗਈ ਔਰ ਸੁਰੱਖਿਆ ਮਾਪਦੰਡਾਂ ਦਾ ਪੂਰਾ ਧਿਆਨ ਰੱਖਿਆ ਗਿਆ। ਦੱਸ ਦਈਏ, D R D O ਨੇ ਸਵਦੇਸ਼ੀ ਤੌਰ ਤੇ ਵਿਕਸਿਤ ਮਲਟੀ ਇਨਫਲੂਐਂਸ ਗਰਾਊਂਡ ਮਾਈਨ ਦਾ ਸਫਲਤਾਪੂਰਵਕ ਟੈਸਟ ਕੀਤਾ ਹੈ। ਇਹ ਮਾਈਨ ਸਮੁੰਦਰ ਦੇ ਹੇਠਾਂ ਦੁਸ਼ਮਣਾਂ ਦੇ ਜਹਾਜ਼ਾਂ ਨੂੰ ਨਿਸ਼ਾਨਾ ਬਣਾਉਣ ਦੇ ਸਮਰੱਥ ਹੈ। ਇਸ ਨੂੰ ਭਾਰਤ ਵਿੱਚ ਪਹਿਲੀ ਵਾਰ ਪੂਰੀ ਤਰ੍ਹਾਂ ਸਵਦੇਸ਼ੀ ਟੈਕਨੋਲੋਜੀ ਦੀ ਵਰਤੋਂ ਕਰਕੇ ਤਿਆਰ ਕੀਤਾ ਗਿਆ ਹੈ। ਇਸ ਦੀ ਵਰਤੋਂ ਜਲ ਸੈਨਾ ਦੀ ਤਾਕਤ ਵਧਾਉਣ ਅਤੇ ਸਮੁੰਦਰੀ ਸੁਰੱਖਿਆ ਨੂੰ ਮਜ਼ਬੂਤ ਕਰਨ ਦੇ ਲਈ ਕੀਤੀ ਜਾਏਗੀ। ਇਸ ਤੋਂ ਪਹਿਲਾਂ ਜਲ ਸੈਨਾ ਨੇ ਚੌਵੀ ਅਪ੍ਰੈਲ ਨੂੰ I N S ਸੂਰਤ ਤੋਂ ਮਿਜ਼ਾਈਲ ਦਾ ਪ੍ਰੀਖਣ ਕੀਤਾ ਸੀ। ਜਲ ਸੈਨਾ ਨੇ ਸਮੁੰਦਰ ਵਿੱਚ ਤੈਰ ਰਹੇ ਇੱਕ ਛੋਟੇ ਨਿਸ਼ਾਨੇ ਨੂੰ ਤਬਾਹ ਕੀਤਾ। ਉਸੇ ਦਿਨ I N S ਸੂਰਤ ਨੂੰ ਗੁਜਰਾਤ ਦੇ ਸੂਰਤ ਵਿੱਚ ਦਮਨ ਸੀ ਫੇਸ 'ਚ ਤਾਇਨਾਤ ਕੀਤਾ ਗਿਆ ਸੀ। ਉਸ ਜੰਗੀ ਜਹਾਜ਼ ਦੀ ਲੰਬਾਈ ਇੱਕ ਸੌ ਚੌਂਹਠ ਮੀਟਰ ਹੈ ਅਤੇ ਭਾਰ ਚੁਹੱਤਰ ਸੌ ਟਨ ਹੈ ਅਤੇ ਇਸ ਦੀ ਰਫ਼ਤਾਰ ਛਪੰਜਾ ਕਿਲੋਮੀਟਰ ਪ੍ਰਤੀ ਘੰਟਾ ਹੈ। ਇਹ ਅਤੀ ਆਧੁਨਿਕ ਹਥਿਆਰਾਂ ਬ੍ਰਹਮੋਸ ਅਤੇ ਬਰਾਕ ਅੱਠ ਮਿਜ਼ਾਈਲਾਂ ਅਤੇ ਏ ਆਈ ਆਧਾਰਿਤ ਸੈਂਸਰ ਪ੍ਰਣਾਲੀਆਂ ਦੇ ਨਾਲ ਲੈਸ ਹੈ। ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਖੁਨਾ ਦੇ ਵੱਲੋਂ ਤਿੰਨੋਂ ਸੈਨਾਵਾਂ ਦੇ ਮੁਖੀਆਂ ਦੇ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਖੁੱਲੀ ਛੁੱਟੀ ਦੇ ਦਿੱਤੀ ਗਈ ਸੀ, ਉੱਥੇ ਦੱਸ ਦਈਏ ਕਿ ਫੌਜ ਦੇ ਵੱਲੋਂ ਜੰਗੀ ਅਭਿਆਸ ਵੀ ਸ਼ੁਰੂ ਕਰ ਦਿੱਤੇ ਗਏ ਨੇ। ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਪਹਿਲਗਾਮ ਅੱਤਵਾਦੀ ਹਮਲੇ ਦਾ ਪਾਕਿਸਤਾਨ ਨੂੰ ਕਰਾਰਾ ਜਵਾਬ ਦੇਣ ਦੇ ਲਈ ਭਾਰਤ ਦੀਆਂ ਫੌਜਾਂ ਤਿਆਰ ਨੇ ਔਰ Navy ਦੇ ਵੱਲੋਂ ਮਲਟੀ ਇਨਫਲੂਐਂਸ ਗਰਾਊਂਡ ਮਾਈਨ ਦਾ ਸਫਲਤਾਪੂਰਵਕ ਟੈਸਟ ਕੀਤਾ ਗਿਆ। ਹਾਲਾਂਕਿ ਇਸ ਟੈਸਟ ਦੌਰਾਨ ਵਿਸਫੋਟਕ ਸਮੱਗਰੀ ਘੱਟ ਮਾਤਰਾ ਵਿੱਚ ਯੂਜ਼ ਕੀਤੀ ਗਈ ਔਰ ਸੁਰੱਖਿਆ ਮਾਪਦੰਡਾਂ ਦਾ ਪੂਰਾ ਧਿਆਨ ਰੱਖਿਆ ਗਿਆ। ਦੱਸ ਦਈਏ, D R D O ਨੇ ਸਵਦੇਸ਼ੀ ਤੌਰ ਤੇ ਵਿਕਸਿਤ ਮਲਟੀ ਇਨਫਲੂਐਂਸ ਗਰਾਊਂਡ ਮਾਈਨ ਦਾ ਸਫਲਤਾਪੂਰਵਕ ਟੈਸਟ ਕੀਤਾ ਹੈ। ਇਹ ਮਾਈਨ ਸਮੁੰਦਰ ਦੇ ਹੇਠਾਂ ਦੁਸ਼ਮਣਾਂ ਦੇ ਜਹਾਜ਼ਾਂ ਨੂੰ ਨਿਸ਼ਾਨਾ ਬਣਾਉਣ ਦੇ ਸਮਰੱਥ ਹੈ। ਇਸ ਨੂੰ ਭਾਰਤ ਵਿੱਚ ਪਹਿਲੀ ਵਾਰ ਪੂਰੀ ਤਰ੍ਹਾਂ ਸਵਦੇਸ਼ੀ ਟੈਕਨੋਲੋਜੀ ਦੀ ਵਰਤੋਂ ਕਰਕੇ ਤਿਆਰ ਕੀਤਾ ਗਿਆ ਹੈ। ਇਸ ਦੀ ਵਰਤੋਂ ਜਲ ਸੈਨਾ ਦੀ ਤਾਕਤ ਵਧਾਉਣ ਅਤੇ ਸਮੁੰਦਰੀ ਸੁਰੱਖਿਆ ਨੂੰ ਮਜ਼ਬੂਤ ਕਰਨ ਦੇ ਲਈ ਕੀਤੀ ਜਾਏਗੀ। ਇਸ ਤੋਂ ਪਹਿਲਾਂ ਜਲ ਸੈਨਾ ਨੇ ਚੌਵੀ ਅਪ੍ਰੈਲ ਨੂੰ I N S ਸੂਰਤ ਤੋਂ ਮਿਜ਼ਾਈਲ ਦਾ ਪ੍ਰੀਖਣ ਕੀਤਾ ਸੀ। ਜਲ ਸੈਨਾ ਨੇ ਸਮੁੰਦਰ ਵਿੱਚ ਤੈਰ ਰਹੇ ਇੱਕ ਛੋਟੇ ਨਿਸ਼ਾਨੇ ਨੂੰ ਤਬਾਹ ਕੀਤਾ। ਉਸੇ ਦਿਨ I N S ਸੂਰਤ ਨੂੰ ਗੁਜਰਾਤ ਦੇ ਸੂਰਤ ਵਿੱਚ ਦਮਨ ਸੀ ਫੇਸ 'ਚ ਤਾਇਨਾਤ ਕੀਤਾ ਗਿਆ ਸੀ। ਉਸ ਜੰਗੀ ਜਹਾਜ਼ ਦੀ ਲੰਬਾਈ ਇੱਕ ਸੌ ਚੌਂਹਠ ਮੀਟਰ ਹੈ ਅਤੇ ਭਾਰ ਚੁਹੱਤਰ ਸੌ ਟਨ ਹੈ ਅਤੇ ਇਸ ਦੀ ਰਫ਼ਤਾਰ ਛਪੰਜਾ ਕਿਲੋਮੀਟਰ ਪ੍ਰਤੀ ਘੰਟਾ ਹੈ। ਇਹ ਅਤੀ ਆਧੁਨਿਕ ਹਥਿਆਰਾਂ ਬ੍ਰਹਮੋਸ ਅਤੇ ਬਰਾਕ ਅੱਠ ਮਿਜ਼ਾਈਲਾਂ ਅਤੇ ਏ ਆਈ ਆਧਾਰਿਤ ਸੈਂਸਰ ਪ੍ਰਣਾਲੀਆਂ ਦੇ ਨਾਲ ਲੈਸ ਹੈ। ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਖੁਨਾ ਦੇ ਵੱਲੋਂ ਤਿੰਨੋਂ ਸੈਨਾਵਾਂ ਦੇ ਮੁਖੀਆਂ ਦੇ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਖੁੱਲੀ ਛੁੱਟੀ ਦੇ ਦਿੱਤੀ ਗਈ ਸੀ, ਉੱਥੇ ਦੱਸ ਦਈਏ ਕਿ ਫੌਜ ਦੇ ਵੱਲੋਂ ਜੰਗੀ ਅਭਿਆਸ ਵੀ ਸ਼ੁਰੂ ਕਰ ਦਿੱਤੇ ਗਏ ਨੇ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਦੱਸ ਦਈਏ ਕਿ ਪਹਿਲਗਾਮ ਅੱਤਵਾਦੀ ਹਮਲੇ ਦਾ ਪਾਕਿਸਤਾਨ ਨੂੰ ਕਰਾਰਾ ਜਵਾਬ ਦੇਣ ਦੇ ਲਈ ਭਾਰਤ ਦੀਆਂ ਫੌਜਾਂ ਤਿਆਰ ਨੇ ਔਰ Navy ਦੇ ਵੱਲੋਂ ਮਲਟੀ ਇਨਫਲੂਐਂਸ ਗਰਾਊਂਡ ਮਾਈਨ ਦਾ ਸਫਲਤਾਪੂਰਵਕ ਟੈਸਟ ਕੀਤਾ ਗਿਆ। ਹਾਲਾਂਕਿ ਇਸ ਟੈਸਟ ਦੌਰਾਨ ਵਿਸਫੋਟਕ ਸਮੱਗਰੀ ਘੱਟ ਮਾਤਰਾ ਵਿੱਚ ਯੂਜ਼ ਕੀਤੀ ਗਈ ਔਰ ਸੁਰੱਖਿਆ ਮਾਪਦੰਡਾਂ ਦਾ ਪੂਰਾ ਧਿਆਨ ਰੱਖਿਆ ਗਿਆ। ਦੱਸ ਦਈਏ, ਡੀ ਆਰ ਡੀ ਓ ਨੇ ਸਵਦੇਸ਼ੀ ਤੌਰ ਤੇ ਵਿਕਸਿਤ ਮਲਟੀ ਇਨਫਲੂਐਂਸ ਗਰਾਊਂਡ ਮਾਈਨ ਦਾ ਸਫਲਤਾਪੂਰਵਕ ਟੈਸਟ ਕੀਤਾ ਹੈ। ਇਹ ਮਾਈਨ ਸਮੁੰਦਰ ਦੇ ਹੇਠਾਂ ਦੁਸ਼ਮਣਾਂ ਦੇ ਜਹਾਜ਼ਾਂ ਨੂੰ ਨਿਸ਼ਾਨਾ ਬਣਾਉਣ ਦੇ ਸਮਰੱਥ ਹੈ। ਇਸ ਨੂੰ ਭਾਰਤ ਵਿੱਚ ਪਹਿਲੀ ਵਾਰ ਪੂਰੀ ਤਰ੍ਹਾਂ ਸਵਦੇਸ਼ੀ ਟੈਕਨੋਲੋਜੀ ਦੀ ਵਰਤੋਂ ਕਰਕੇ ਤਿਆਰ ਕੀਤਾ ਗਿਆ ਹੈ। ਇਸ ਦੀ ਵਰਤੋਂ ਜਲ ਸੈਨਾ ਦੀ ਤਾਕਤ ਵਧਾਉਣ ਅਤੇ ਸਮੁੰਦਰੀ ਸੁਰੱਖਿਆ ਨੂੰ ਮਜ਼ਬੂਤ ਕਰਨ ਦੇ ਲਈ ਕੀਤੀ ਜਾਏਗੀ। ਇਸ ਤੋਂ ਪਹਿਲਾਂ ਜਲ ਸੈਨਾ ਨੇ ਚੌਵੀ ਅਪ੍ਰੈਲ ਨੂੰ ਆਈ ਐਨ ਐਸ ਸੂਰਤ ਤੋਂ ਮਿਜ਼ਾਈਲ ਦਾ ਪ੍ਰੀਖਣ ਕੀਤਾ ਸੀ। ਜਲ ਸੈਨਾ ਨੇ ਸਮੁੰਦਰ ਵਿੱਚ ਤੈਰ ਰਹੇ ਇੱਕ ਛੋਟੇ ਨਿਸ਼ਾਨੇ ਨੂੰ ਤਬਾਹ ਕੀਤਾ। ਉਸੇ ਦਿਨ ਆਈ ਐਨ ਐਸ ਸੂਰਤ ਨੂੰ ਗੁਜਰਾਤ ਦੇ ਸੂਰਤ ਵਿੱਚ ਦਮਨ ਸੀ ਫੇਸ 'ਚ ਤਾਇਨਾਤ ਕੀਤਾ ਗਿਆ ਸੀ। ਉਸ ਜੰਗੀ ਜਹਾਜ਼ ਦੀ ਲੰਬਾਈ ਇੱਕ ਸੌ ਚੌਂਹਠ ਮੀਟਰ ਹੈ ਅਤੇ ਭਾਰ ਚੁਹੱਤਰ ਸੌ ਟਨ ਹੈ ਅਤੇ ਇਸ ਦੀ ਰਫ਼ਤਾਰ ਛਪੰਜਾ ਕਿਲੋਮੀਟਰ ਪ੍ਰਤੀ ਘੰਟਾ ਹੈ। ਇਹ ਅਤੀ ਆਧੁਨਿਕ ਹਥਿਆਰਾਂ ਬ੍ਰਹਮੋਸ ਅਤੇ ਬਰਾਕ ਅੱਠ ਮਿਜ਼ਾਈਲਾਂ ਅਤੇ ਏ ਆਈ ਆਧਾਰਿਤ ਸੈਂਸਰ ਪ੍ਰਣਾਲੀਆਂ ਦੇ ਨਾਲ ਲੈਸ ਹੈ। ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਖੁਨਾ ਦੇ ਵੱਲੋਂ ਤਿੰਨੋਂ ਸੈਨਾਵਾਂ ਦੇ ਮੁਖੀਆਂ ਦੇ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਖੁੱਲੀ ਛੁੱਟੀ ਦੇ ਦਿੱਤੀ ਗਈ ਸੀ, ਉੱਥੇ ਦੱਸ ਦਈਏ ਕਿ ਫੌਜ ਦੇ ਵੱਲੋਂ ਜੰਗੀ ਅਭਿਆਸ ਵੀ ਸ਼ੁਰੂ ਕਰ ਦਿੱਤੇ ਗਏ ਨੇ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਦੱਸ ਦਈਏ ਕਿ ਪਹਿਲਗਾਮ ਅੱਤਵਾਦੀ ਹਮਲੇ ਦਾ ਪਾਕਿਸਤਾਨ ਨੂੰ ਕਰਾਰਾ ਜਵਾਬ ਦੇਣ ਦੇ ਲਈ ਭਾਰਤ ਦੀਆਂ ਫੌਜਾਂ ਤਿਆਰ ਨੇ ਔਰ Navy ਦੇ ਵੱਲੋਂ ਮਲਟੀ ਇਨਫਲੂਐਂਸ ਗਰਾਊਂਡ ਮਾਈਨ ਦਾ ਸਫਲਤਾਪੂਰਵਕ ਟੈਸਟ ਕੀਤਾ ਗਿਆ। ਹਾਲਾਂਕਿ ਇਸ ਟੈਸਟ ਦੌਰਾਨ ਵਿਸਫੋਟਕ ਸਮੱਗਰੀ ਘੱਟ ਮਾਤਰਾ ਵਿੱਚ ਯੂਜ਼ ਕੀਤੀ ਗਈ ਔਰ ਸੁਰੱਖਿਆ ਮਾਪਦੰਡਾਂ ਦਾ ਪੂਰਾ ਧਿਆਨ ਰੱਖਿਆ ਗਿਆ। ਦੱਸ ਦਈਏ, ਡੀ ਆਰ ਡੀ ਓ ਨੇ ਸਵਦੇਸ਼ੀ ਤੌਰ ਤੇ ਵਿਕਸਿਤ ਮਲਟੀ ਇਨਫਲੂਐਂਸ ਗਰਾਊਂਡ ਮਾਈਨ ਦਾ ਸਫਲਤਾਪੂਰਵਕ ਟੈਸਟ ਕੀਤਾ ਹੈ। ਇਹ ਮਾਈਨ ਸਮੁੰਦਰ ਦੇ ਹੇਠਾਂ ਦੁਸ਼ਮਣਾਂ ਦੇ ਜਹਾਜ਼ਾਂ ਨੂੰ ਨਿਸ਼ਾਨਾ ਬਣਾਉਣ ਦੇ ਸਮਰੱਥ ਹੈ। ਇਸ ਨੂੰ ਭਾਰਤ ਵਿੱਚ ਪਹਿਲੀ ਵਾਰ ਪੂਰੀ ਤਰ੍ਹਾਂ ਸਵਦੇਸ਼ੀ ਟੈਕਨੋਲੋਜੀ ਦੀ ਵਰਤੋਂ ਕਰਕੇ ਤਿਆਰ ਕੀਤਾ ਗਿਆ ਹੈ। ਇਸ ਦੀ ਵਰਤੋਂ ਜਲ ਸੈਨਾ ਦੀ ਤਾਕਤ ਵਧਾਉਣ ਅਤੇ ਸਮੁੰਦਰੀ ਸੁਰੱਖਿਆ ਨੂੰ ਮਜ਼ਬੂਤ ਕਰਨ ਦੇ ਲਈ ਕੀਤੀ ਜਾਏਗੀ। ਇਸ ਤੋਂ ਪਹਿਲਾਂ ਜਲ ਸੈਨਾ ਨੇ ਚੌਵੀ ਅਪ੍ਰੈਲ ਨੂੰ ਆਈਐਨਐਸ ਸੂਰਤ ਤੋਂ ਮਿਜ਼ਾਈਲ ਦਾ ਪ੍ਰੀਖਣ ਕੀਤਾ ਸੀ। ਜਲ ਸੈਨਾ ਨੇ ਸਮੁੰਦਰ ਵਿੱਚ ਤੈਰ ਰਹੇ ਇੱਕ ਛੋਟੇ ਨਿਸ਼ਾਨੇ ਨੂੰ ਤਬਾਹ ਕੀਤਾ। ਉਸੇ ਦਿਨ ਆਈਐਨਐਸ ਸੂਰਤ ਨੂੰ ਗੁਜਰਾਤ ਦੇ ਸੂਰਤ ਵਿੱਚ ਦਮਨ ਸੀ ਫੇਸ 'ਚ ਤਾਇਨਾਤ ਕੀਤਾ ਗਿਆ ਸੀ। ਉਸ ਜੰਗੀ ਜਹਾਜ਼ ਦੀ ਲੰਬਾਈ ਇੱਕ ਸੌ ਚੌਂਹਠ ਮੀਟਰ ਹੈ ਅਤੇ ਭਾਰ ਚੁਹੱਤਰ ਸੌ ਟਨ ਹੈ ਅਤੇ ਇਸ ਦੀ ਰਫ਼ਤਾਰ ਛਪੰਜਾ ਕਿਲੋਮੀਟਰ ਪ੍ਰਤੀ ਘੰਟਾ ਹੈ। ਇਹ ਅਤੀ ਆਧੁਨਿਕ ਹਥਿਆਰਾਂ ਬ੍ਰਹਮੋਸ ਅਤੇ ਬਰਾਕ ਅੱਠ ਮਿਜ਼ਾਈਲਾਂ ਅਤੇ ਏ ਆਈ ਆਧਾਰਿਤ ਸੈਂਸਰ ਪ੍ਰਣਾਲੀਆਂ ਦੇ ਨਾਲ ਲੈਸ ਹੈ। ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਦੇ ਵੱਲੋਂ ਤਿੰਨੋਂ ਸੈਨਾਵਾਂ ਦੇ ਮੁਖੀਆਂ ਦੇ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਖੁੱਲੀ ਛੁੱਟੀ ਦੇ ਦਿੱਤੀ ਗਈ ਸੀ, ਉੱਥੇ ਦੱਸ ਦਈਏ ਕਿ ਫੌਜ ਦੇ ਵੱਲੋਂ ਜੰਗੀ ਅਭਿਆਸ ਵੀ ਸ਼ੁਰੂ ਕਰ ਦਿੱਤੇ ਗਏ ਨੇ। ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਪਹਿਲਗਾਮ ਅੱਤਵਾਦੀ ਹਮਲੇ ਦਾ ਪਾਕਿਸਤਾਨ ਨੂੰ ਕਰਾਰਾ ਜਵਾਬ ਦੇਣ ਦੇ ਲਈ ਭਾਰਤ ਦੀਆਂ ਫੌਜਾਂ ਤਿਆਰ ਨੇ ਔਰ Navy ਦੇ ਵੱਲੋਂ ਮਲਟੀ ਇਨਫਲੂਐਂਸ ਗਰਾਊਂਡ ਮਾਈਨ ਦਾ ਸਫਲਤਾਪੂਰਵਕ ਟੈਸਟ ਕੀਤਾ ਗਿਆ। ਹਾਲਾਂਕਿ ਇਸ ਟੈਸਟ ਦੌਰਾਨ ਵਿਸਫੋਟਕ ਸਮੱਗਰੀ ਘੱਟ ਮਾਤਰਾ ਵਿੱਚ ਯੂਜ਼ ਕੀਤੀ ਗਈ ਔਰ ਸੁਰੱਖਿਆ ਮਾਪਦੰਡਾਂ ਦਾ ਪੂਰਾ ਧਿਆਨ ਰੱਖਿਆ ਗਿਆ। ਦੱਸ ਦਈਏ ਡੀ ਆਰ ਡੀ ਓ ਨੇ ਸਵਦੇਸ਼ੀ ਤੌਰ ਤੇ ਵਿਕਸਿਤ ਮਲਟੀ ਇਨਫਲੂਐਂਸ ਗਰਾਊਂਡ ਮਾਈਨ ਦਾ ਸਫਲਤਾਪੂਰਵਕ ਟੈਸਟ ਕੀਤਾ ਹੈ। ਇਹ ਮਾਈਨ ਸਮੁੰਦਰ ਦੇ ਹੇਠਾਂ ਦੁਸ਼ਮਣਾਂ ਦੇ ਜਹਾਜ਼ਾਂ ਨੂੰ ਨਿਸ਼ਾਨਾ ਬਣਾਉਣ ਦੇ ਸਮਰੱਥ ਹੈ। ਇਸ ਨੂੰ ਭਾਰਤ ਵਿੱਚ ਪਹਿਲੀ ਵਾਰ ਪੂਰੀ ਤਰ੍ਹਾਂ ਸਵਦੇਸ਼ੀ ਟੈਕਨੋਲੋਜੀ ਦੀ ਵਰਤੋਂ ਕਰਕੇ ਤਿਆਰ ਕੀਤਾ ਗਿਆ ਹੈ। ਇਸ ਦੀ ਵਰਤੋਂ ਜਲ ਸੈਨਾ ਦੀ ਤਾਕਤ ਵਧਾਉਣ ਅਤੇ ਸਮੁੰਦਰੀ ਸੁਰੱਖਿਆ ਨੂੰ ਮਜ਼ਬੂਤ ਕਰਨ ਦੇ ਲਈ ਕੀਤੀ ਜਾਏਗੀ। ਇਸ ਤੋਂ ਪਹਿਲਾਂ ਜਲ ਸੈਨਾ ਨੇ ਚੌਵੀ ਅਪ੍ਰੈਲ ਨੂੰ ਆਈਐਨਐਸ ਸੂਰਤ ਤੋਂ ਮਿਜ਼ਾਈਲ ਦਾ ਪ੍ਰੀਖਣ ਕੀਤਾ ਸੀ। ਜਲ ਸੈਨਾ ਨੇ ਸਮੁੰਦਰ ਵਿੱਚ ਤੈਰ ਰਹੇ ਇੱਕ ਛੋਟੇ ਨਿਸ਼ਾਨੇ ਨੂੰ ਤਬਾਹ ਕੀਤਾ। ਉਸੇ ਦਿਨ ਆਈਐਨਐਸ ਸੂਰਤ ਨੂੰ ਗੁਜਰਾਤ ਦੇ ਸੂਰਤ ਵਿੱਚ ਦਮਨ ਸੀ ਫੇਸ 'ਚ ਤਾਇਨਾਤ ਕੀਤਾ ਗਿਆ ਸੀ। ਉਸ ਜੰਗੀ ਜਹਾਜ਼ ਦੀ ਲੰਬਾਈ ਇੱਕ ਸੌ ਚੌਂਹਠ ਮੀਟਰ ਹੈ ਅਤੇ ਭਾਰ ਚੁਹੱਤਰ ਸੌ ਟਨ ਹੈ ਅਤੇ ਇਸ ਦੀ ਰਫ਼ਤਾਰ ਛਪੰਜਾ ਕਿਲੋਮੀਟਰ ਪ੍ਰਤੀ ਘੰਟਾ ਹੈ। ਇਹ ਅਤੀ ਆਧੁਨਿਕ ਹਥਿਆਰਾਂ ਬ੍ਰਹਮੋਸ ਅਤੇ ਬਰਾਕ ਅੱਠ ਮਿਜ਼ਾਈਲਾਂ ਅਤੇ ਏ ਆਈ ਆਧਾਰਿਤ ਸੈਂਸਰ ਪ੍ਰਣਾਲੀਆਂ ਦੇ ਨਾਲ ਲੈਸ ਹੈ। ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਦੇ ਵੱਲੋਂ ਤਿੰਨੋਂ ਸੈਨਾਵਾਂ ਦੇ ਮੁਖੀਆਂ ਦੇ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਖੁੱਲੀ ਛੁੱਟੀ ਦੇ ਦਿੱਤੀ ਗਈ ਸੀ, ਉੱਥੇ ਦੱਸ ਦਈਏ ਕਿ ਫੌਜ ਦੇ ਵੱਲੋਂ ਜੰਗੀ ਅਭਿਆਸ ਵੀ ਸ਼ੁਰੂ ਕਰ ਦਿੱਤੇ ਗਏ ਨੇ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਦੱਸ ਦਈਏ ਕਿ ਪਹਿਲਗਾਮ ਅੱਤਵਾਦੀ ਹਮਲੇ ਦਾ ਪਾਕਿਸਤਾਨ ਨੂੰ ਕਰਾਰਾ ਜਵਾਬ ਦੇਣ ਦੇ ਲਈ ਭਾਰਤ ਦੀਆਂ ਫੌਜਾਂ ਤਿਆਰ ਨੇ ਔਰ Navy ਦੇ ਵੱਲੋਂ ਮਲਟੀ ਇਨਫਲੂਐਂਸ ਗਰਾਊਂਡ ਮਾਈਨ ਦਾ ਸਫਲਤਾਪੂਰਵਕ ਟੈਸਟ ਕੀਤਾ ਗਿਆ। ਹਾਲਾਂਕਿ ਇਸ ਟੈਸਟ ਦੌਰਾਨ ਵਿਸਫੋਟਕ ਸਮੱਗਰੀ ਘੱਟ ਮਾਤਰਾ ਵਿੱਚ ਯੂਜ਼ ਕੀਤੀ ਗਈ ਔਰ ਸੁਰੱਖਿਆ ਮਾਪਦੰਡਾਂ ਦਾ ਪੂਰਾ ਧਿਆਨ ਰੱਖਿਆ ਗਿਆ। ਦੱਸ ਦਈਏ, ਡੀ ਆਰ ਡੀ ਓ ਨੇ ਸਵਦੇਸ਼ੀ ਤੌਰ ਤੇ ਵਿਕਸਿਤ ਮਲਟੀ ਇਨਫਲੂਐਂਸ ਗਰਾਊਂਡ ਮਾਈਨ ਦਾ ਸਫਲਤਾਪੂਰਵਕ ਟੈਸਟ ਕੀਤਾ ਹੈ। ਇਹ ਮਾਈਨ ਸਮੁੰਦਰ ਦੇ ਹੇਠਾਂ ਦੁਸ਼ਮਣਾਂ ਦੇ ਜਹਾਜ਼ਾਂ ਨੂੰ ਨਿਸ਼ਾਨਾ ਬਣਾਉਣ ਦੇ ਸਮਰੱਥ ਹੈ। ਇਸ ਨੂੰ ਭਾਰਤ ਵਿੱਚ ਪਹਿਲੀ ਵਾਰ ਪੂਰੀ ਤਰ੍ਹਾਂ ਸਵਦੇਸ਼ੀ ਟੈਕਨੋਲੋਜੀ ਦੀ ਵਰਤੋਂ ਕਰਕੇ ਤਿਆਰ ਕੀਤਾ ਗਿਆ ਹੈ। ਇਸ ਦੀ ਵਰਤੋਂ ਜਲ ਸੈਨਾ ਦੀ ਤਾਕਤ ਵਧਾਉਣ ਅਤੇ ਸਮੁੰਦਰੀ ਸੁਰੱਖਿਆ ਨੂੰ ਮਜ਼ਬੂਤ ਕਰਨ ਦੇ ਲਈ ਕੀਤੀ ਜਾਏਗੀ। ਇਸ ਤੋਂ ਪਹਿਲਾਂ ਜਲ ਸੈਨਾ ਨੇ ਚੌਵੀ ਅਪ੍ਰੈਲ ਨੂੰ I N S ਸੂਰਤ ਤੋਂ ਮਿਜ਼ਾਈਲ ਦਾ ਪ੍ਰੀਖਣ ਕੀਤਾ ਸੀ। ਜਲ ਸੈਨਾ ਨੇ ਸਮੁੰਦਰ ਵਿੱਚ ਤੈਰ ਰਹੇ ਇੱਕ ਛੋਟੇ ਨਿਸ਼ਾਨੇ ਨੂੰ ਤਬਾਹ ਕੀਤਾ। ਉਸੇ ਦਿਨ I N S ਸੂਰਤ ਨੂੰ ਗੁਜਰਾਤ ਦੇ ਸੂਰਤ ਵਿੱਚ ਦਮਨ ਸੀ ਫੇਸ 'ਚ ਤਾਇਨਾਤ ਕੀਤਾ ਗਿਆ ਸੀ। ਉਸ ਜੰਗੀ ਜਹਾਜ਼ ਦੀ ਲੰਬਾਈ ਇੱਕ ਸੌ ਚੌਂਹਠ ਮੀਟਰ ਹੈ ਅਤੇ ਭਾਰ ਚੁਹੱਤਰ ਸੌ ਟਨ ਹੈ ਅਤੇ ਇਸ ਦੀ ਰਫ਼ਤਾਰ ਛਪੰਜਾ ਕਿਲੋਮੀਟਰ ਪ੍ਰਤੀ ਘੰਟਾ ਹੈ। ਇਹ ਅਤੀ ਆਧੁਨਿਕ ਹਥਿਆਰਾਂ ਬ੍ਰਹਮੋਸ ਅਤੇ ਬਰਾਕ ਅੱਠ ਮਿਜ਼ਾਈਲਾਂ ਅਤੇ ਏ ਆਈ ਆਧਾਰਿਤ ਸੈਂਸਰ ਪ੍ਰਣਾਲੀਆਂ ਦੇ ਨਾਲ ਲੈਸ ਹੈ। ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਦੇ ਵੱਲੋਂ ਤਿੰਨੋਂ ਸੈਨਾਵਾਂ ਦੇ ਮੁਖੀਆਂ ਦੇ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਖੁੱਲੀ ਛੁੱਟੀ ਦੇ ਦਿੱਤੀ ਗਈ ਸੀ, ਉੱਥੇ ਦੱਸ ਦਈਏ ਕਿ ਫੌਜ ਦੇ ਵੱਲੋਂ ਜੰਗੀ ਅਭਿਆਸ ਵੀ ਸ਼ੁਰੂ ਕਰ ਦਿੱਤੇ ਗਏ ਨੇ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਦੱਸ ਦਈਏ ਕਿ ਪਹਿਲਗਾਮ ਅੱਤਵਾਦੀ ਹਮਲੇ ਦਾ ਪਾਕਿਸਤਾਨ ਨੂੰ ਕਰਾਰਾ ਜਵਾਬ ਦੇਣ ਦੇ ਲਈ ਭਾਰਤ ਦੀਆਂ ਫੌਜਾਂ ਤਿਆਰ ਨੇ ਔਰ Navy ਦੇ ਵੱਲੋਂ ਮਲਟੀ ਇਨਫਲੂਐਂਸ ਗਰਾਊਂਡ ਮਾਈਨ ਦਾ ਸਫਲਤਾਪੂਰਵਕ ਟੈਸਟ ਕੀਤਾ ਗਿਆ। ਹਾਲਾਂਕਿ ਇਸ ਟੈਸਟ ਦੌਰਾਨ ਵਿਸਫੋਟਕ ਸਮੱਗਰੀ ਘੱਟ ਮਾਤਰਾ ਵਿੱਚ ਯੂਜ਼ ਕੀਤੀ ਗਈ ਔਰ ਸੁਰੱਖਿਆ ਮਾਪਦੰਡਾਂ ਦਾ ਪੂਰਾ ਧਿਆਨ ਰੱਖਿਆ ਗਿਆ। ਦੱਸ ਦਈਏ, D R D O ਨੇ ਸਵਦੇਸ਼ੀ ਤੌਰ ਤੇ ਵਿਕਸਿਤ ਮਲਟੀ ਇਨਫਲੂਐਂਸ ਗਰਾਊਂਡ ਮਾਈਨ ਦਾ ਸਫਲਤਾਪੂਰਵਕ ਟੈਸਟ ਕੀਤਾ ਹੈ। ਇਹ ਮਾਈਨ ਸਮੁੰਦਰ ਦੇ ਹੇਠਾਂ ਦੁਸ਼ਮਣਾਂ ਦੇ ਜਹਾਜ਼ਾਂ ਨੂੰ ਨਿਸ਼ਾਨਾ ਬਣਾਉਣ ਦੇ ਸਮਰੱਥ ਹੈ। ਇਸ ਨੂੰ ਭਾਰਤ ਵਿੱਚ ਪਹਿਲੀ ਵਾਰ ਪੂਰੀ ਤਰ੍ਹਾਂ ਸਵਦੇਸ਼ੀ ਟੈਕਨੋਲੋਜੀ ਦੀ ਵਰਤੋਂ ਕਰਕੇ ਤਿਆਰ ਕੀਤਾ ਗਿਆ ਹੈ। ਇਸ ਦੀ ਵਰਤੋਂ ਜਲ ਸੈਨਾ ਦੀ ਤਾਕਤ ਵਧਾਉਣ ਅਤੇ ਸਮੁੰਦਰੀ ਸੁਰੱਖਿਆ ਨੂੰ ਮਜ਼ਬੂਤ ਕਰਨ ਦੇ ਲਈ ਕੀਤੀ ਜਾਏਗੀ। ਇਸ ਤੋਂ ਪਹਿਲਾਂ ਜਲ ਸੈਨਾ ਨੇ ਚੌਵੀ ਅਪ੍ਰੈਲ ਨੂੰ ਆਈ ਐਨ ਐਸ ਸੂਰਤ ਤੋਂ ਮਿਜ਼ਾਈਲ ਦਾ ਪ੍ਰੀਖਣ ਕੀਤਾ ਸੀ। ਜਲ ਸੈਨਾ ਨੇ ਸਮੁੰਦਰ ਵਿੱਚ ਤੈਰ ਰਹੇ ਇੱਕ ਛੋਟੇ ਨਿਸ਼ਾਨੇ ਨੂੰ ਤਬਾਹ ਕੀਤਾ। ਉਸੇ ਦਿਨ ਆਈ ਐਨ ਐਸ ਸੂਰਤ ਨੂੰ ਗੁਜਰਾਤ ਦੇ ਸੂਰਤ ਵਿੱਚ ਦਮਨ ਸੀ ਫੇਸ 'ਚ ਤਾਇਨਾਤ ਕੀਤਾ ਗਿਆ ਸੀ। ਉਸ ਜੰਗੀ ਜਹਾਜ਼ ਦੀ ਲੰਬਾਈ ਇੱਕ ਸੌ ਚੌਂਹਠ ਮੀਟਰ ਹੈ ਅਤੇ ਭਾਰ ਚੁਹੱਤਰ ਸੌ ਟਨ ਹੈ ਅਤੇ ਇਸ ਦੀ ਰਫ਼ਤਾਰ ਛਪੰਜਾ ਕਿਲੋਮੀਟਰ ਪ੍ਰਤੀ ਘੰਟਾ ਹੈ। ਇਹ ਅਤੀ ਆਧੁਨਿਕ ਹਥਿਆਰਾਂ ਬ੍ਰਹਮੋਸ ਅਤੇ ਬਰਾਕ ਅੱਠ ਮਿਜ਼ਾਈਲਾਂ ਅਤੇ ਏ ਆਈ ਆਧਾਰਿਤ ਸੈਂਸਰ ਪ੍ਰਣਾਲੀਆਂ ਦੇ ਨਾਲ ਲੈਸ ਹੈ। ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਦੇ ਵੱਲੋਂ ਤਿੰਨੋਂ ਸੈਨਾਵਾਂ ਦੇ ਮੁਖੀ